ਲੋਕਾਂ ਲਈ ਤੇ ਬੁੱਤ ਆ ਕਿ ਤੁਸੀਂ ਇੱਕ ਬੁੱਤ ਬਣਾ ਕੇ ਰੱਖ ਲਿਆ ਘਰ 'ਚ, ਪਰ ਇਹ ਬੁੱਤ ਨਹੀਂ, ਮੇਰੀ ਮਾਂ ਵਾ।
ਹਾਂਜੀ, ਮਾਂ ਇੱਕ ਉਹ ਰੁੱਖ ਹੈ ਜਿਸ ਦੇ ਜਾਣ ਦਾ ਦੁੱਖ ਉਸ ਤੋਂ ਵੱਡਾ ਹੋਰ ਕੋਈ ਦੁੱਖ ਹੀ ਨਹੀਂ। ਕਿਵੇਂ ਇਸ ਭੈਣ ਨੇ ਆਪਣੀ ਮਰੀ ਹੋਈ ਮਾਂ ਨੂੰ ਜਿੰਦਾ ਸਮਝ ਕੇ ਆਪਣੇ ਨਾਲ ਇਹ ਸਟੋਰੀ ਸ਼ੇਅਰ ਕੀਤੀ ਹੈ।
ਮੈਂ ਘਰ ਆ ਕੇ ਮੰਮਾ ਨਾਲ ਗੱਲਾਂ ਕਰਦੀ ਆ ਤੇ ਕਈ ਵੇਲੇ ਤਾਂ ਇੰਨਾ ਕੁ ਜ਼ਿਆਦਾ ਹੋ ਜਾਂਦਾ ਕਿ ਮੈਂ ਗੋਦੀ 'ਚ ਬਹਿ ਕੇ ਜੱਫੀ ਪਾ ਕੇ ਪੂਰਾ ਰੋਂਦੀ ਆ, ਪੂਰਾ।
ਇਸ ਭੈਣ ਅਨਰੀਤ ਕੌਰ ਨੇ ਆਪਣੀ ਮਰੀ ਹੋਈ ਮਾਂ ਨੂੰ ਕਿਵੇਂ ਜਿੰਦਾ ਰੱਖਿਆ ਹੋਇਆ ਹੈ। ਉਸੇ ਦਰਜੀ ਕੋਲੋਂ ਸੂਟ ਸਵਾ, ਨੇਲ ਪੋਲਿਸ਼ ਲਵਾ, ਮਾਂ ਦੀ ਗੁੱਤ ਕਰ, ਚੰਗੀ ਤਰ੍ਹਾਂ ਚੁੰਨੀ ਦੇ ਉਸ ਨੂੰ ਸਜਾਉਂਦੀ ਹੈ ਤੇ ਜਦੋਂ ਮਨ ਭਾਰੀ ਹੁੰਦਾ ਹੈ ਤੇ ਮਾਂ ਨੂੰ ਘੁੱਟ ਕੇ ਜੱਫੀ ਪਾ ਕੇ ਸਾਰਾ ਕੁੱਬ ਘਲਾਟ ਕੱਢ ਲੈਂਦੀ ਹੈ ਤੇ ਆਪਣੇ ਆਪਣੀਆਂ ਭਾਵਨਾਵਾਂ ਨੂੰ ਆਪਣੇ ਨਾਲ ਇਸ ਤਰ੍ਹਾਂ ਸ਼ੇਅਰ ਕੀਤਾ ਹੈ। ਆਓ ਆਪਾਂ ਸੁਣਦੇ ਹਾਂ।
ਵੇਖ ਕੇ ਸਾਡਾ ਜਿਹੜਾ ਬਾਪੂ ਜੀ ਸੀ, ਉਹਨੇ ਵੇਖ ਕੇ ਕਹਿਣਾ, ਆ ਕੇ ਪੁੱਤ ਆਓ ਸ਼ੇਰਾ, ਵੀ ਪਿਆਰ ਦੇਣਾ, ਜੱਫੀ ਚ ਲੈਣਾ। ਮਾਤਾ ਨੇ ਵੀ ਉਹੀ ਕਰਨਾ। ਤੇ ਹੁਣ ਵੇਖ ਕੇ ਆਈ ਹੁੰਦਾ ਵੀ ਉਹ ਉਵੇਂ ਹੀ ਬੈਠੇ ਆ।
ਮੈਂ ਉਹਦੇ ਵਿੱਚ ਜਾਨ ਤਾਂ ਨਹੀਂ ਪਾ ਸਕਦਾ, ਪਰ ਉਹਨਾਂ ਦੀਆਂ ਜਿਹੜੀਆਂ ਭਾਵਨਾਵਾਂ, ਫੀਲਿੰਗਾਂ ਬਜ਼ੁਰਗਾਂ ਨਾਲ ਜੁੜੀਆਂ ਵੀਆਂ, ਉਹਨਾਂ ਦੇ ਮੈਂ ਨੇੜੇ ਤੇੜੇ ਚਲਿਆ ਜਾਂਦਾ ਅਤੇ ਉਹ ਮੂਰਤੀ ਨੂੰ ਦੇਖ ਕੇ ਤਕਰੀਬਨ ਜ਼ਿਆਦਾ ਫੈਮਲੀਆਂ ਬਹੁਤ ਭਾਵ ਭਾਵੁਕ ਹੋ ਜਾਂਦੀਆਂ ਵੀ ਸਾਡੇ ਬਾਪੂ ਜੀ ਸਾਡੇ ਨਾਲ ਹੀ ਹੈ।
ਇਹ ਗੱਲ ਹੋ ਰਹੀ ਹੈ ਇਨਸਾਨੀ ਰਿਸ਼ਤੇ ਨਾਤਿਆਂ ਦੀ ਤੇ ਅਤੇ ਉਹਨਾਂ ਇਨਸਾਨਾਂ ਦੀ ਜੋ ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਪਰ ਬੁੱਤਾਂ ਰਾਹੀਂ ਕੁਝ ਲੋਕ ਆਪਣਿਆਂ ਦੀਆਂ ਯਾਦਾਂ ਨੂੰ ਤਰੋ ਤਾਜ਼ਾ ਰੱਖਣ ਲਈ ਇਹੀ ਕੋਸ਼ਿਸ਼ ਕਰ ਰਹੇ ਹਨ। Punjab ਵਿੱਚ ਸ਼ਹੀਦ ਭਗਤ ਸਿੰਘ ਨਗਰ ਵਾਸੀ ਭੈਣ ਅਨਰੀਤ ਕੌਰ ਹੈ, ਜਿਸ ਦੀ ਮਾਤਾ ਕੁਲਜੀਤ ਕੌਰ ਦੀ ਮੌਤ ਦੋ ਹਜ਼ਾਰ ਬਾਈ ਵਿੱਚ ਹੋਈ ਸੀ। ਇਸ ਭੈਣ ਦੀ ਮਾਤਾ ਦੀ ਕਮੀ ਹੁਣ ਇਹ ਬੁੱਤ ਪੂਰੀ ਕਰ ਰਿਹਾ ਹੈ। ਆਪਣੀਆਂ ਭਾਵਨਾਵਾਂ ਨੂੰ ਇਸ ਭੈਣ ਨੇ ਆਪਣੇ ਨਾਲ ਸ਼ੇਅਰ ਕੀਤਾ ਹੈ। ਵੀਡੀਓ ਦੇ ਐਂਡ ਤੱਕ ਤੁਸੀਂ ਵੀ ਆਪਣਾ ਕਮੈਂਟ ਜ਼ਰੂਰ ਦੇਣਾ ਜੀ ਕਿ ਤੁਹਾਡੀ ਕੀ ਰਾਏ ਹੈ।
ਲੋਕਾਂ ਲਈ ਤੇ ਬੁੱਤ ਆ ਕਿ ਤੁਸੀਂ ਇੱਕ ਬੁੱਤ ਬਣਾ ਕੇ ਰੱਖ ਲਿਆ ਘਰ 'ਚ, ਪਰ ਇਹ ਬੁੱਤ ਨਹੀਂ, ਮੇਰੀ ਮਾਂ ਵਾ ਕਿ ਜਿਹਦੇ ਨਾਲ ਮੈਨੂੰ ਇਹ ਲੱਗਦਾ ਕਿ ਮੇਰੀ ਮਾਂ ਵਾਪਸ ਆ ਗਈ ਮੇਰੇ ਘਰ 'ਚ, ਮਰ ਕੇ ਵੀ ਜੀਂਦੀ ਆ, ਇਹ ਮਰੀ ਨਹੀਂ ਹੈਗੀ, ਮਰ ਕੇ ਵੀ ਜੀਂਦੀ ਆ। ਇਹਨਾਂ ਹਰੇਕ ਅਸੀਂ ਗੱਲ ਕਰੀਦੀ ਆ, ਸਾਰਾ ਕੁਝ ਕਰੀਦਾ, ਨਹੀਂ ਤਾਂ ਮਰਿਆਂ ਨੂੰ ਤਾਂ ਕੋਈ ਪੁੱਛਦਾ ਨਹੀਂ। ਇਹਦੇ ਤਾਂ ਅੱਜ ਵੀ ਸੂਟ ਸੀ ਹੁੰਦੇ ਆ, ਉਹਦੇ ਕੋਲ ਹੀ ਜਿੱਤੋਂ ਇਹ ਜੀਂਦੀ ਹੋਈ ਸੂਟ ਸਵਾਉਂਦੇ ਹੁੰਦੇ ਸੀ ਮੰਮਾ, ਉਹਦੇ ਕੋਲ ਹੀ ਅੱਜ ਵੀ ਸੂਟ ਸੀ ਹੁੰਦੇ ਆ। ਕਿਹਦਾ ਸੂਟ ਸੀਣਾ? ਕੁਲਜੀਤ ਦਾ ਸੂਟ ਸੀਣਾ। ਮਰੇ ਨਹੀਂ ਹੈਗੇ, ਅੱਜ ਵੀ ਮੇਰੇ ਨਾਲ। ਤੇ ਸੋ ਮੇਰੇ ਲਈ ਬੁੱਤ ਨਹੀਂ ਹੈਗਾ, ਇਹ ਮੇਰੀ ਮਾਂ ਹੀ ਆ। ਮਤਲਬ ਫਿਰ ਵੀ ਕਾਫੀ ਮਨ ਹਲਕਾ ਹੋ ਜਾਂਦਾ ਜਦੋਂ ਮੈਂ ਘਰ ਆ ਕੇ ਮੰਮਾ ਨਾਲ ਗੱਲਾਂ ਕਰਦੀ ਹਾਂ। ਤੇ ਕਈ ਵੇਲੇ ਤਾਂ ਇੰਨਾ ਕੁ ਜ਼ਿਆਦਾ ਹੋ ਜਾਂਦਾ ਕਿ ਮੈਂ ਗੋਦੀ 'ਚ ਬਹਿ ਕੇ ਜੱਫੀ ਪਾ ਕੇ ਪੂਰਾ ਰੋਂਦੀ ਹਾਂ, ਪੂਰਾ। ਜਦੋਂ ਐਨ ਮਨ ਭਰਿਆ ਹੁੰਦਾ ਨਾ, ਉਦੋਂ ਤਾਂ ਮੈਂ ਇੱਥੇ ਗੋਦੀ 'ਚ ਬਹਿ ਜਾਂਦੀ ਮੰਮਾ ਦੇ, ਗਲ ਲੱਗ ਕੇ ਪੂਰਾ ਰੋਂਦੀ।